ਰਾਏਕੋਟ ਨੇੜਲੇ ਪਿੰਡ ਦੱਦਾਹੂਰ ਦੀ ਮਹਿਲਾ Sarpanch ਰਮਨਦੀਪ ਕੌਰ ਦੇ ਪਤੀ ਸੁਖਵਿੰਦਰ ਸਿੰਘ ਨੂੰ Mining ਖ਼ਿਲਾਫ਼ ਆਵਾਜ਼ ਬੁਲੰਦ ਕਰਨੀ ਮਹਿੰਗੀ ਪਈ ਹੈ। ਸੁਖਵਿੰਦਰ ਸਿੰਘ ਦਾ ਦੋਸ਼ ਹੈ ਕਿ ਉਸਨੇ ਪਿੰਡ ਵਿੱਚ ਹੋ ਰਹੀ ਨਜਾਇਜ਼ Mining ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਸ ਨੂੰ Mobile ਚੋਰੀ ਦੇ ਝੂਠੇ ਕੇਸ ਵਿੱਚ ਉਲਝਾ ਦਿੱਤਾ। ਪੰਜਾਬ ਪੁਲਿਸ ਦੀ ਇਸ ਨਿੰਦਣਯੋਗ ਕਾਰਵਾਈ ਨੂੰ ਲੈ ਕੇ ਪਿੰਡ ਦੱਦਾਹੂਰ ਵਾਸੀਆਂ ਤੇ Panchayat Union Raikot ਵੱਲੋਂ Sarpanch ਸੁਖਵਿੰਦਰ ਦੇ ਹੱਕ ਵਿੱਚ ਇਕੱਠੇ ਹੋ ਕੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਤੇ ਵੱਖ-ਵੱਖ ਲੋਕਾਂ ਦਾ ਕਹਿਣਾ ਹੈ ਕਿ ਉਹ ਸੁਖਵਿੰਦਰ ਸਿੰਘ ਦੇ ਪਿੱਠ ਤੇ ਖੜ੍ਹੇ ਹਨ। ਕਿਹਾ ਕਿ ਯੂਨੀਅਨ ਇਸ ਪਰਚੇ ਨੂੰ ਰੱਦ ਕਰਵਾਉਣ ਦੇ ਲਈ ਹਰ ਸੰਭਵ ਸੰਘਰਸ਼ ਕਰੇਗੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਦੱਦਾਹੂਰ, ਮੌਜੂਦਾ Sarpanch ਦੇ ਮੈਂ ਘਰ ਵਾਲਾ।
ਤੇ ਆਪਣੇ ਇਹ ਜਿਹੜੇ ਅੱਜ Panchayat Union ਇਕੱਠੀ ਹੋਈ ਹੈ ਤੁਹਾਡੇ ਹੱਕ 'ਚ, ਮਸਲਾ ਕੀ ਹੈ ਜੀ?
ਇਹ ਮਸਲਾ ਵੀਰ ਜੀ 10 ਮਈ ਨੂੰ ਸਾਡੇ ਖੇਤ ਦੇ ਗੁਆਂਢ ਦੇ ਵਿੱਚ Mining ਕਰਦੇ ਸੀਗੇ ਸਾਡੇ ਪਿੰਡ ਦੇ ਬੰਦੇ। ਜ਼ਮੀਨ ਉਹ ਚੰਡੀਗੜ੍ਹ ਫਤਿਹਗੜ੍ਹ ਸਾਹਿਬ ਕੰਨੀ ਪਿੰਡ ਪੈਂਦਾ ਚੁੰਨੀ ਕਲਾਂ, ਉੱਥੋਂ ਦੀ ਆ। Mining ਤਾਂ ਇਹ 3 ਸਾਲਾਂ ਤੋਂ ਤਕਰੀਬਨ ਕਰਦੇ ਆ, ਬਰੇਤੀ ਬਰੂਤੀ ਕੱਢ ਕੇ ਵਿੱਚ ਹੀ। ਅਸੀਂ ਚਲੋ ਕਿਸੇ ਨੂੰ ਕੀ ਕਹਿਣਾ ਜਦੋਂ ਆਪਦੇ ਖੇਤ 'ਚ ਕਰਦੇ ਆ। ਪਰ ਜਦੋਂ ਸਾਡੇ ਖੇਤ ਦੇ ਨਾਲ ਆ ਕੇ 11-12 ਫੁੱਟ ਇਹਨਾਂ ਨੇ ਨੀਵਾਂ ਕਰਤਾ, ਡੂੰਘਾ ਖੇਤ ਕਰਤਾ, ਸਾਡੇ ਖੇਤ ਵਾਲੇ ਠੇਕੇ ਤੇ ਲੈਣੋਂ ਹਟ ਗਏ ਜ਼ਮੀਨ, ਤਾਂ ਅਸੀਂ ਇਹਨੂੰ ਰੋਕਿਆ, ਪੰਚਾਇਤ ਮੈਂਬਰਾਂ ਨੇ ਵੀ ਕਿਹਾ, ਨਾ ਹਟੇ, ਤਾਂ ਫਿਰ ਇਹ ਸ਼ਿਕਾਇਤ ਕੀਤੀ। ਜਦੋਂ ਸ਼ਿਕਾਇਤ ਕੀਤੀ, Mining ਵਿਭਾਗ ਆਇਆ, ਆ ਕੇ ਉਹਨਾਂ ਨੇ ਮਿੰਨਤੀ ਵੀ ਕੀਤੀ, ਪਰ ਇਸ ਖੇਤ ਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਕਿਸੇ ਪਾਸੇ ਹੋਰ 1.5 ਫੁੱਟ ਦੀ ਕਾਰਵਾਈ ਕਰਕੇ ਸਾਨੂੰ ਚੁੱਪ ਕਰਾਤਾ ਵੀ ਇਹਨਾਂ ਤੇ ਕਾਰਵਾਈ ਹੋਊਗੀ। ਜਿਹੜੀ ਅਸਲੀ 12-11 ਫੁੱਟ ਦੀ Mining ਕੀਤੀ ਹੈ ਨਾ, ਨੀਵੀਂ ਕੀਤੀ ਆ, ਅਸੀਂ ਚਾਹੁੰਦੇ ਆ ਵੀ ਉਹਦੇ ਤੇ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਸਾਨੂੰ ਉਹਤੇ ਮਤਲਬ ਫੇਰ ਸਾਨੂੰ ਸਬਰ ਆਊਗਾ ਵੀ ਭਾਈ ਪੰਜਾਬ ਸਰਕਾਰ ਕੁਛ ਕਰ ਰਹੀ ਆ, ਕਿਉਂਕਿ ਪੰਜਾਬ ਸਰਕਾਰ ਦੇ ਨਾਲ ਅਸੀਂ ਖੜੇ ਆ। 2022 ਚ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਬੜੀ ਖੁਸ਼ੀ ਨਾਲ। ਮੈਂ 93 ਤੋਂ ਲੈ ਕੇ ਭਗਵੰਤ ਮਾਨ ਜੀ ਦਾ ਫੈਨ ਆ, ਪਰ ਇੰਨਾ ਹੀ ਜ਼ਿਆਦਾ ਆਸ ਸੀਗੀ ਵੀ ਮਾਨ ਸਾਹਿਬ ਆਏ ਆ ਤੇ ਹੁਣ ਕੁਛ ਪੰਜਾਬ ਦਾ ਬਦਲੂਗਾ। ਪਰ ਮੈਂ ਸਮਝਦਾ ਵੀ ਇਹ ਦੇਖੋ, ਲੋਕਾਂ ਨੂੰ ਤਾਂ ਇਹ ਕਹਿੰਦੇ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਪਰ ਮੈਂ ਕਹਿੰਦਾ ਸਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਵੀ ਜਿਹੜਾ ਅਸੀਂ ਸੱਚ ਤੇ ਚੱਲਦੇ ਆ ਤਾਂ ਸਾਨੂੰ ਸੱਚ ਦਾ ਆਹ ਸਿਲਾ ਮਿਲਣਾਗਾ। ਹੁਣ ਸਰਪੰਚਾਂ ਤੇ ਜਾਂ ਆਗੂਆਂ ਬੰਦਿਆਂ ਤੇ 79 20 ਦੇ ਪਰਚੇ ਹੋਣਗੇ ਲੁੱਟਾਂ ਖੋਹਾਂ ਦੇ, ਵੀ ਜਿਹੜੀ ਲੁੱਟ ਖੋਹ ਕਦੇ ਭਾਨੇ ਸਿੱਧੂ ਤੇ ਪਤਾ ਚੈਨੀ ਚੋਰ ਦਾ, ਕਦੇ ਮੇਰੇ ਤੇ Mobile, ਜਿਹੜਾ Mobile ਆ ਜੀ ਉਹ ਸਿਰਫ 700-800 ਰੁਪਏ ਦਾ Mobile ਆ, ਬਟਨ ਵਾਲਾ ਨੋਕੀਆ ਦਾ, ਜਿਹਦੀ 1000 ਕੁ ਰੁਪਈਆ ਨਵੇਂ ਦੀ ਕੀਮਤ ਆ। ਉਲਟਾ ਮੇਰੇ ਤੇ ਪਾਇਆ ਗਿਆ ਪਰਚਾ, ਕਿਉਂਕਿ ਸਾਡੇ ਤੇ ਪੁਲਿਸ ਲੱਗਦੀ ਆ। ਕਾਰਨ ਇਹ ਆ, 2014 ਦੇ ਵਿੱਚ ASI Balaur Singh ਨੇ ਮੇਰੇ ਤੇ ਪਰਚਾ ਕੀਤਾ ਸੀਗਾ 353 ਦਾ, ਜਾਂ ਹੋਰ ਧਾਰਾਵਾਂ ਵੀ ਸੀਗੀਆਂ, ਉਹ 'ਚ ਮੈਂ ਬਰੀ ਹੋ ਗਿਆ, ਮੈਂ ਮਾਨਹਾਨੀ ਦਾ ਕੇਸ ਲਾਤਾ। ਇੱਕ ਉਹ ਰੰਜਿਸ਼ ਰੱਖਦੇ ਆ। ਇੱਕ ਅਸੀਂ ਚੌਂਕੀ ਚਕਵਾਈ ਸੀਗੀ ਜੀ ਇਹਨਾਂ ਤੋਂ, ਸਾਡੇ ਖੇਤ 'ਚ ਬੈਠੇ ਸੀਗੇ, ਇੱਕ ਉਹ ਰੰਜਿਸ਼ ਰੱਖਦੇ ਆ। ਇੱਕ ਮੇਰੇ ਬਾਪੂ ਤੇ ਇਹਨਾਂ ਨੇ ਕੇਸ ਕਰਤਾ ਸੀਗਾ, ਜਦੋਂ ਅਸੀਂ ਜਿੱਤ ਗਏ ਉਦੋਂ ਅਸੀਂ ਮਾਨਹਾਨੀ ਦਾ ਕੇਸ 6-7 ਪੁਲਿਸ ਅਫਸਰਾਂ ਤੇ ਕੀਤਾ ਵਾ ਮਹਿਲ ਕਲਾਂ ਥਾਣੇ ਦੇ ਤੇ, ਉਹ ਰੰਜਿਸ਼ ਰੱਖਦੇ ਆ। ਸਭ ਤੋਂ ਮੇਨ ਗੱਲ, 7 ਮਾਰਚ ਨੂੰ ਸਾਡੇ ਪਿੰਡ 18-20 ਗਾਈਆਂ ਵੱਢ ਕੇ ਸਿੱਟੀਆਂ ਗਈਆਂ।
ਕਿਸੇ ਨੇ। ਅਸੀਂ ਉਹਦੀ ਇਨਕੁਆਇਰੀ ਲਈ ਪੁਲਿਸ ਨੇ ਪਰਚਾ ਦਰਜ ਕਰਵਾਇਆ। ਉਹ ਕਹਿੰਦੇ ਸੀਗੇ ਵੀ ਅਸੀਂ ਭਾਈ ਇਹ ਗੱਲ ਅੰਡਰਗਰਾਉਂਡ ਰੱਖਣੀ ਆ, ਪਰ ਉਹਨਾਂ ਨੇ ਸਾਨੂੰ ਇਹ ਲੱਗਿਆ ਵੀ ਯਾਰ ਗਾਈਆਂ ਮਾਰੀਆਂ ਨੇ, ਜੀਵ ਹੱਤਿਆ ਹੋਈ ਆ, ਵੀ ਆਪਾਂ ਉਹਨਾਂ ਘਿਨਾਉਣੇ ਜਿਹੜੇ ਮੁਲਜ਼ਮ ਬੰਦੇ ਆ ਉਹਨਾਂ ਨੂੰ ਮੂਹਰੇ ਲਿਆਵਾਂਗੇ। FIR ਕਰਾਈ। ਉਹ ਮੇਰੇ ਨਾਲ ਰੰਜਿਸ਼ ਰੱਖਦੇ ਸੀ। ਉਸ ਦਿਨ ਵੀ ਮੇਰੇ ਯਾਦ ਕਰਾਇਆ, ਕਦੇ ਯਾਰ ਤੇਰਾ ਬਲੌਰ ਨਾਲ ਰੌਲਾ, ਕਦੇ ਤੈਨੂੰ ਸਾਡੇ ਬੰਦਿਆਂ ਤੇ ਤੂੰ ਕੇਸ ਕਰਦਾ ਪੁਲਿਸ ਤੇ ਮਾਨਹਾਨੀ ਦੇ, ਕਦੇ ਤੂੰ ਗਾਈਆਂ ਵਾਲਾ ਕੰਮ ਮੁੱਦਾ ਉਠਾਉਣਾਗਾ। ਚਲੋ ਇਹ ਗੱਲਾਂ ਸਾਰੀਆਂ ਕਰਕੇ ਇਹਨਾਂ ਨੇ ਆਪ ਦੀ ਰੰਜਿਸ਼ ਕੱਢੀ ਆ, ਇਹਨਾਂ ਨੂੰ ਸਾਡੇ ਪਿੰਡ ਵਾਲਿਆਂ ਨੂੰ ਵਰਤਿਆ ਗਿਆ। ਪਹਿਲਾਂ ਤਾਂ ਜੀ ਅਸੀਂ ਪਿੰਡ ਪੱਧਰ ਤੇ ਉਹਨਾਂ ਨੂੰ ਕਿਹਾ ਯਾਰ ਆਪਾਂ ਇਹ ਕੰਮ ਨਹੀਂ ਕਰਨਾ, ਚਲੋ ਉਹ ਨਹੀਂ ਹਟੇ। ਫੇਰ ਜੀ ਅਸੀਂ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਅਸੀਂ ਪੇਜ ਤੇ ਜਾ ਕੇ ਉਹਨਾਂ ਨੂੰ ਸ਼ਿਕਾਇਤਾਂ ਕੀਤੀਆਂ ਵੀ Mining ਆਪਾਂ ਰੋਕ ਰਹੇ ਹਾਂ ਜੀ। ਆਹ ਸਾਰੀਆਂ ਸ਼ਿਕਾਇਤਾਂ ਭਗਵੰਤ ਮਾਨ ਜੀ ਨੂੰ ਮਾਰਚ ਜਾਂ ਅਪ੍ਰੈਲ ਮਹੀਨੇ ਦੀਆਂ ਕੱਢੀਆਂ ਵੀਆਂ, ਕੋਈ ਇਹ ਤੇ ਸੁਣਵਾਈ ਨਹੀਂ ਹੋਈ। ਫੇਰ ਜੀ ਦੇਖੋ ਆਹ ਅਸੀਂ ਇਨਕੁਆਇਰੀ ਲਈ ਵੀ ਜਿਹੜਾ ਮੇਰੇ ਤੇ ਭਾਈ ਪਰਚਾ ਗਲਤ ਹੋਇਆ, ਇਹਨਾਂ ਨੇ ਰਿਜੈਕਟ ਕਰਤੀ ਪੁਲਿਸ ਵਾਲਿਆਂ ਨੇ, SSP Barnala ਨੇ। ਆਹ ਦਬਲਾ ਆਹ ਸਾਰੇ Sarpanch ਸਾਹਿਬਾਨ ਸਾਡੀ ਬਲਾਕ ਦੇ 37 37 ਸਰਪੰਚਾਂ ਨੇ ਮੇਰੇ ਹੱਕ 'ਚ ਇਹ ਕਿਹਾ ਵੀ ਯਾਰ Sarpanch ਵੀ ਹੁਣ ਇਹ ਕੰਮ ਕਰਿਆ ਕਰਨਗੇ। ਫਿਰ ਦੇਖੋ ਜੀ ਆਹ ਚੌਂਕੀ ਵਾਲਾ ਜੀ, ਜਿਹੜਾ ਇਹ ਚੌਂਕੀ ਦਾ ਮਤਲਬ ਆਪਾਂ ਛੁਡਵਾਈ ਸੀਗੀ, ਇਹਨਾਂ ਤੋਂ ਲਿਖ ਕੇ ਲਿਆ ਸੀਗਾ। ਆਹ ਜੀ ਉਹ ਕੇਸ ਆ ਜਿਹੜਾ ਮਾਨਹਾਨੀ ਦਾ ਮੇਰੇ ਬਾਪੂ ਜਿੱਤਣ ਤੋਂ ਬਾਅਦ ਅਸੀਂ ਇਹਨਾਂ ਤੇ ਕੀਤਾ ਸੀਗਾ। ਆਹ ASI Balaur Singh ਵਾਲੇ ਕੇਸ 'ਚ ਮੈਂ ਬਰੀ ਹੋਇਆ ਸੀਗਾ ਜੀ, ਉਹ ਆ। ਫਿਰ ਆ ਮੈਂ ਪੰਚਾਇਤ ਦਾ ਸੋਸਾਇਟੀ ਮੈਂਬਰ ਰਿਹਾ ਜੀ ਤਿੰਨਾਂ ਪਿੰਡਾਂ ਦੀ ਦਾ। ਫਿਰ ਮੈਂ ਲੋਕ ਇਨਸਾਫ ਪਾਰਟੀ ਦਾ ਬਲਾਕ ਪ੍ਰਧਾਨ ਰਿਹਾ ਜੀ ਮੈਂ। ਆਹ ਦੇਖੋ ਸਾਨੂੰ ਵੋਟਾਂ ਇਸ ਪਿੰਡ ਚੋਂ ਪਈਆਂ, ਕਿੰਨੀਆਂ ਵੋਟਾਂ ਪੋਲ ਹੋਈਆਂ ਜੀ? 1357 ਵੋਟਾਂ ਪੋਲ ਹੋਈਆਂ ਜੀ, 874 ਵੋਟਾਂ ਸਾਨੂੰ ਪਈਆਂ। ਅਸੀਂ ਕਦੇ ਇਹੋ ਜਿਹੇ ਕੰਮ ਕਰਾਂਗੇ? ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਕੋਲੇ ਬਹੁਤ ਵਧੀਆ ਟਾਈਮ ਪਾਸ ਜੋਗੀ ਜ਼ਮੀਨ ਜਾਇਦਾਦ ਘਰ-ਬਾਰ ਹੈਗਾ ਸਾਡਾ। ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਇਹ ਵਾਪਸ ਲੈ ਕੇ ਆਉਣੇ ਆ ਲੋਕ, ਸਾਡਾ ਜੀ ਕਰਦਾ ਮੇਰੇ ਬਾਪੂ ਕੋਲੇ 12-13 ਕਰੋੜ ਦੀ ਪ੍ਰਾਪਰਟੀ ਆ, ਅਸੀਂ ਵੇਚ ਕੇ ਕੈਨੇਡਾ ਨੂੰ ਜਾਣ ਨੂੰ ਚਾਹੁੰਦੇ ਆ ਵੀ ਜੇ ਜਿਹਾ ਸਿਸਟਮ ਇੱਥੇ ਰਹਿਣਾ। ਸਾਨੂੰ ਤਾਂ ਡਰ ਲੱਗਦਾ ਪੁਲਿਸ ਤੋਂ, ਪੁਲਿਸ ਹਿਫਾਜ਼ਤ ਦੀ ਖਾਤਰ ਹੁੰਦੀ ਆ, ਪਰ ਸਾਡੇ ਨਾਲ ਧੱਕਾ ਹੋਇਆ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਆ ਜੀ ਭਗਵੰਤ ਮਾਨ ਸਾਹਿਬ ਨੂੰ ਵੀ ਗਰਾਊਂਡ ਲੈਵਲ ਤੇ ਆਓ, ਕੱਲੀਆਂ ਬਿਜਲੀਆਂ ਦੇ ਬਿੱਲ ਮਾਫ ਕਰਕੇ ਆਪਣੀਆਂ ਗੱਲਾਂ ਨਹੀਂ ਬਣਨੀਆਂ। ਤੁਸੀਂ ਗਰਾਊਂਡ ਲੈਵਲ ਤੇ ਆ ਕੇ ਦੇਖੋ ਲੋਕਾਂ ਦਾ ਧੱਕਾ ਕੀ ਹੋ ਰਿਹਾ। ਮੈਂ ਜੇਲ੍ਹ 'ਚ ਜਾ ਕੇ ਆਇਆ ਜੀ, ਬਹੁਤ ਨਜਾਇਜ਼ ਮੁੰਡੇ ਵੀ ਸਿੱਟੇ ਜਾਂਦੇ ਉੱਥੇ, ਬਹੁਤ ਧੱਕਾ ਹੋ ਰਿਹਾ। ਹਾਂ ਜੀ, ਜੇ ਮੇਰੇ ਨਗਰ ਦੇ ਲੋਕ ਜਾਂ ਉਗਰਾਹਾਂ ਦੇ ਸਾਡੇ ਪ੍ਰਧਾਨ ਜੀ ਬੈਠੇ ਆ, ਆਪਣੇ ਰਾਏਕੋਟ ਤੋਂ Sarpanch ਸਾਹਿਬਾਨ ਬੈਠੇ ਆ ਆਪਣੇ ਪਿੰਡਾਂ ਦੇ ਆਏ ਬਲਾਕ ਦੇ, ਫਿਰ ਅਸੀਂ ਜੇ ਨਾ ਕੋਈ ਪਰਚਾ ਰੱਦ ਹੋਊਗਾ ਜਾਂ ਮੇਰੀ ਇਨਕੁਆਇਰੀ ਇਹ ਨਹੀਂ ਦੇਖਣਗੇ, ਪਿੰਡ 'ਚ ਆ ਕੇ ਪਤਾ ਕਰਨ ਜੀ ਇਹਨੇ ਉੱਥੇ ਬੈਠੇ ਨੇ ਰਿਜੈਕਟ ਕਰਤੀ, ਇਹ ਕਿਹੜੀ ਗੱਲ ਹੋਈ? ਪਿੰਡ 'ਚ ਆ ਕੇ ਪਤਾ ਕਰਨ, ਪਿੰਡ ਦੇ ਲੋਕ ਮੈਨੂੰ ਇਹ ਕਹਿੰਦੇ ਵੀ ਇਹ ਚੋਰ ਆ, ਡਾਕੂ ਆ ਕੋਈ। ਇੱਕ ਵਾਰ ਇਹ ਲੋਕ ਕਹਿ ਦੇਣ ਮੈਂ ਕੋਈ ਅਪੀਲ ਨਹੀਂ ਕਰਦਾ, ਮੈਨੂੰ ਸਜ਼ਾ ਦੇਣ। ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ ਮੇਰੇ ਤੇ ਪਰਚਾ ਕਰਾਇਆ, ਜੇ ਵਾਹਿਗੁਰੂ ਹਾਏ ਨਹਿਰ ਮੰਨ ਕੇ ਉਹ ਵੀ ਕਹਿ ਦੇਣ ਵੀ ਇਹ ਚੋਰ ਆ, ਤਾਂ ਮੈਂ ਕੋਈ ਅਪੀਲ ਨਹੀਂ ਕਰਦਾ। ਉਹ ਵੀ ਨਹੀਂ ਕਹਿ ਸਕਦੇ, ਉਹਨਾਂ ਨੂੰ ਵੀ ਪਤਾ ਹੈਗਾ, ਪੁਲਿਸ ਨੂੰ ਵੀ ਪਤਾ ਹੈਗਾ। ਜਿੱਥੇ ਵੀ ਮੈਂ ਗਿਆ, ਜੇਲ੍ਹ ਦੇ ਸੁਪਰਡੈਂਟ ਤੋਂ ਲੈ ਕੇ ਕੈਦੀਆਂ ਤੱਕ, ਯਾਰ Sarpanch ਲੱਗਦਾ ਤੂੰ ਹੈ ਨਹੀਂ ਚੋਰੀ ਵਾਲਾ, ਇਹ ਪਰਚਾ ਕਿਵੇਂ ਹੋਇਆ?
ਆਹ ਗੱਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਜੀ। ਦੇਖੋ, ਅੱਜ ਮੈਨੂੰ ਜਾਣਦੇ ਆ ਦਸਾਂ ਪਿੰਡਾਂ 'ਚ ਲੋਕ, ਕੱਲ ਨੂੰ ਮੇਰੇ ਜਵਾਕਾਂ ਦਾ ਤਾਂ ਅਗਲਾ ਕਹਿੰਦਾ ਵੀ ਯਾਰ ਤੁਹਾਡਾ ਬਾਪੂ Sarpanch ਸੀ ਤੇ ਡਾਕੂ ਵੀ ਸੀ ਨਾਲ। ਹੁਣ ਤੱਕ ਸੇਵਾ ਸਿੰਘ ਠੀਕਰੀਵਾਲ ਨੂੰ ਹੁਣ ਤੱਕ ਵਿੱਚ ਜਿਹੜੇ ਜਾਂਦੇ ਆ ਗੜਬੀ ਚੋਰ ਕਹਿੰਦੇ ਆ, ਮੈਨੂੰ ਜਿਹੜਾ ਜੇਲ੍ਹ 'ਚ ਜਾ ਕੇ ਪਤਾ ਲੱਗਿਆ। ਦੇਖੋ, ਉਹਨੇ ਕੁਰਬਾਨੀਆਂ ਕੀਤੀਆਂ ਹੋਣਗੀਆਂ, ਯਾਨੀ ਐਂ ਸਾਡੀ ਲੱਤ ਪਾਉਣ ਵਾਲੀ ਗੱਲ ਕਰਤੀ ਜੀ ਇਹ ਤਾਂ।
ਕੀ ਨਾਂ ਤੁਹਾਡਾ ਜੀ? ਅੱਜ ਜਿਹੜੀ ਤੁਹਾਡੀ ਇੱਥੇ ਮੀਟਿੰਗ ਹੋਈ ਆ ਤੇ ਕਿਸ ਤਰ੍ਹਾਂ
ਮੇਰਾ ਨਾਮ ਸੁਖਪਾਲ ਸਿੰਘ Sarpanch. ਮੇਰਾ ਨਾਮ ਸੁਖਪਾਲ ਸਿੰਘ Sarpanch ਪਿੰਡ ਗੋਇੰਦਵਾਲ।
ਤੇ ਅੱਜ ਜਿਹੜੀ ਤੁਹਾਡੀ Panchayat Union ਦੀ ਮੀਟਿੰਗ ਹੋਈ ਆ, ਉਹ ਕਿਸ ਸੰਬੰਧ ਸੀ?
ਅੱਜ ਜੋ ਵੀ ਸਾਡੇ ਜਿਹੜਾ ਦੱਦਾਹੂਰ ਦਾ Sarpanch ਆ, ਉਹਦੇ ਪਤੀ ਦੇ ਨਾਲ ਸੁਖਵਿੰਦਰ ਸਿੰਘ ਦੇ ਨਾਲ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਜਿਹੜਾ ਧੱਕਾ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ, ਮਹਿਲ ਕਲਾਂ ਥਾਣਾ ਵੱਲੋਂ ਉਹਨਾਂ ਤੇ ਇੱਕ ਝੂਠਾ ਚੋਰੀ ਦਾ ਜਿਹੜਾ ਪਰਚਾ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਤਰ ਹੋਏ ਸੀਗੇ। ਸਾਰਿਆਂ ਨੇ ਮਿਲ ਕੇ ਇਹ ਤਹੱਈਆ ਕਰਿਆ ਵੀ ਜੋ ਵੀ ਇਸ ਵਿਅਕਤੀ ਸੁਖਵਿੰਦਰ ਸਿੰਘ ਦੀ ਤੇ ਪਰਚਾ ਪਾਇਆ ਗਿਆ ਵਾ, ਬਿਲਕੁਲ ਝੂਠਾ ਵਾ। ਇਹਦੇ ਵਿੱਚ ਕੋਈ ਵੀ 1% ਵੀ ਸੱਚਾਈ ਨਹੀਂ ਹੈਗੀ, ਕਿਉਂਕਿ Sarpanch ਉੱਪਰ Mobile ਚੋਰੀ ਕਰਨ ਦਾ ਜਿਹੜਾ ਪਰਚਾ ਦਿੱਤਾ ਗਿਆ, ਜੋ ਕਿ 5-700 ਰੁਪਏ ਦਾ ਜਿਹੜਾ Mobile ਆ, Sarpanch ਜਿਹੜਾ ਹੈਗਾ ਕਦੇ ਜਿਹਨੂੰ ਲੋਕਾਂ ਨੇ ਚੁਣਿਆ ਹੋਵੇ ਜਾਂ ਜਿਹੜਾ ਹੈਗਾ ਵਾ ਜ਼ਿੰਮੇਵਾਰ ਬੰਦੇ ਹੋਣ, ਉਹ ਕਦੇ ਵੀ ਜਿਹੜਾ ਹੈਗਾ ਕਿਸੇ ਦੇ ਨਾਲ ਅਜਿਹਾ ਕੰਮ ਨਹੀਂ ਕਰਦੇ। ਪਰ ਸਰਕਾਰ ਨੇ ਜਿਹੜਾ ਨਜਾਇਜ਼ Mining ਦੀਆਂ ਗੱਲਾਂ ਕਰਦੇ ਆ, ਉਹਨੂੰ ਰੋਕਣ ਦੇ ਲਈ ਸੁਖਵਿੰਦਰ ਸਿੰਘ ਜੀ ਉੱਥੇ ਗਏ ਸੀ। 12-14 ਫੁੱਟ ਜਿਹੜਾ ਡੂੰਘੀ Mining ਹੋ ਰਹੀ ਸੀ, ਪਰ Mining ਰੋਕਣ ਦੀ ਬਜਾਏ ਉਲਟਾ ਸੁਖਵਿੰਦਰ ਸਿੰਘ ਜੀ ਤੇ ਪਰਚਾ ਦਰਜ ਕੀਤਾ ਗਿਆ, ਜਿਹਦੀ ਅਸੀਂ ਸਖਤ ਸ਼ਬਦ ਵਿੱਚ ਨਿਖੇਧੀ ਕਰਦੇ ਹਾਂ।
ਤਾਂ ਆਪਣੇ Sarpanch ਸਾਹਿਬ, ਜੇਕਰ ਸਰਕਾਰ ਨੇ ਤੁਹਾਡੀ ਇਹ ਗੱਲ ਪਰਚਾ ਨਾ ਰੱਦ ਕੀਤਾ ਜਿਸ ਤਰ੍ਹਾਂ ਤੁਸੀਂ ਮੰਗ ਕਰ ਰਹੇ ਹੋ, ਤਾਂ ਅਗਲੀ ਤੁਹਾਡੀ ਕੀ ਰਣਨੀਤੀ ਹੋਊਗੀ?
ਅਗਲੀ ਅਸੀਂ ਸਾਰੀ ਜਿੰਨੇ ਵੀ ਸਾਡੇ ਬਲਾਕ ਰਾਏਕੋਟ ਦੀ ਸਰਪੰਚਾਂ ਦੀ ਯੂਨੀਅਨ ਆ, ਪੰਚਾਇਤਾਂ ਯੂਨੀਅਨ ਆ, ਉਹਦੇ 'ਚ ਅਸੀਂ ਪ੍ਰੋਗਰਾਮ ਉਲੀਕ ਕੇ ਅਗਲਾ ਪ੍ਰੋਗਰਾਮ ਜੋ ਧਰਨਾ ਮੁਜ਼ਾਹਰਾ ਹੋਊ, ਉਹਦੇ ਸੰਬੰਧ ਲਈ ਅਸੀਂ ਇਕੱਤਰ ਹੋ ਕੇ ਸਾਰਾ ਜਿਹੜਾ ਹੈਗਾ ਵੱਡਾ ਕਦਮ ਚੁੱਕਾਂਗੇ। ਜਿੰਨਾ ਚਿਰ ਤੱਕ ਇਹ ਪਰਚਾ ਖਾਰਜ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਪਰਚਾ ਦਰਜ ਕਰਿਆ ਸੀ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਈ, ਓਨਾ ਚਿਰ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ, ਅਸੀਂ ਸੰਘਰਸ਼ ਜਾਰੀ ਰੱਖਾਂਗੇ।